ਭਾਜੀ, ਪਿੱਛੇ ਆ ਜਾ ਯਾਰ, ਪਿੱਛੇ ਆ ਜਾ।
ਬਿਕਰਮ ਜਿੰਦਾਬਾਦ! ਚੌਧਰੀ ਸੰਤੋਖ ਸਿੰਘ ਚੰਨੀ, ਹਾਏ ਹਾਏ, ਚੰਨੀ, ਚੰਨੀ।
ਨਹੀਂ, ਤੁਸੀਂ ਚੰਨੀ ਵੀ ਜਿੰਦਾਬਾਦ ਕਹੀ ਜਾਂਦੇ ਹੋ, ਤੁਸੀਂ ਚੌਧਰੀ ਦੇ ਹੋ। ਆ ਲਾਓ, ਆ ਲਾਓ। ਤੁਸੀਂ ਤੁਸੀਂ ਚੰਨੀ ਵੀ ਜਿੰਦਾਬਾਦ ਕਰੀ ਜਾਂਦੇ ਹੋ।
ਭਾਜੀ,
ਤੁਸੀਂ ਸਿਰਫ ਚੌਧਰੀ ਦੇ, ਜਿਹੜਾ ਚੌਧਰੀ ਵਾਲੇ ਆ। ਆ ਦੇਖੋ, ਸ਼ਰੇਆਮ ਆਪਣੇ ਆਪ ਤੇ ਕਹਿ ਰਹੇ ਵੀ ਸਾਨੂੰ, ਅਸੀਂ ਚੌਧਰੀ ਦੇ ਹੈਗੇ ਆ। ਸ਼ਰੇਆਮ ਚੌਧਰੀ ਦੇ ਹੈਗੇ ਆ, ਕਹਿ ਰਹੇ ਹੋ ਤੁਸੀਂ। ਕੀ ਚੌਧਰੀ ਦਾ ਆਪਣਾ ਕੀ ਸਟੈਂਡ ਆ? ਚੌਧਰੀ ਦਾ ਆਪਣਾ ਕੀ ਸਟੈਂਡ ਆ? ਚੌਧਰੀ ਦਾ ਆਪਣਾ ਕੀ ਸਟੈਂਡ ਆ?
ਬੁਲਾ
ਬੀਬੀਆਂ ਲੈ ਕੇ ਆਓ ਤੁਸੀਂ। ਆ ਚੌਧਰੀ ਸਾਹਿਬ ਨੇ ਲਾ ਕੇ ਭੇਜਤਾ, ਐਨਕਾਂ ਲਾ ਕੇ ਭੇਜਤਾ ਚੌਧਰੀ ਸਾਹਿਬ ਨੇ ਆਪਣੀ।
ਸਾਡੇ ਲਈ ਅੱਜ ਤੱਕ ਕਿਸ ਕੰਮ ਦੇ ਲਈ ਅੱਗੇ ਹੋਏ ਆ? ਚੌਧਰੀ ਸਾਹਿਬ ਦਾ ਕੀਤਾ ਹੋਇਆ ਕੰਮ, ਅੱਜ ਇਹ ਉਸ ਮੁੱਦੇ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਆ। ਕਿਉਂ, ਕਿਸ ਵਜ੍ਹਾ ਕਰਕੇ ਇਹਨਾਂ ਨੂੰ ਆਗੂਕਾਰੀ ਦਿੱਤੀ ਜਾ ਰਹੀ ਹੈ, ਜਦ ਕਿ ਅਸੀਂ ਇਹਨਾਂ ਨੂੰ ਬਿਲਕੁਲ ਲਾਈਕ ਨਹੀਂ ਕਰਨਾ ਚਾਹੁੰਦੇ, ਕਿਉਂਕਿ ਸਾਡੇ ਲਈ ਜੋ ਚੌਧਰੀ ਦਾ ਪਰਿਵਾਰ ਸਾਡੇ ਲਈ ਕਰ ਚੁੱਕਾ ਵਾ ਫਿਲੌਰ ਵਾਸਤੇ ਜਲੰਧਰ ਤੋਂ ਲੈ ਕੇ, ਅਸੀਂ ਉਹਨਾਂ ਦੇ ਮੁੱਦਿਆਂ ਤੇ ਚੱਲਣਾ ਚਾਹੁੰਦੇ ਹਾਂ ਔਰ ਉਹਨਾਂ ਨੂੰ ਅਸੀਂ ਆਪਣਾ ਹੱਕ ਵੀ ਦੇਣਾ ਚਾਹੁੰਦੇ ਹਾਂ। ਹਰ ਹਾਲਤ ਦੇ ਵਿੱਚ ਸਾਨੂੰ ਚੌਧਰੀ ਸੰਤੋਖ ਸਿੰਘ ਦਾ ਪਰਿਵਾਰ ਚਾਹੀਦਾ।
ਇੱਧਰ ਨੂੰ ਫੇਸ ਕਰਕੇ, ਹਾਂ।
ਚੌਧਰੀ ਸੰਤੋਖ ਸਿੰਘ
ਜਿੰਦਾਬਾਦ! ਚੌਧਰੀ ਬਕਾਊ ਮੁਰਦਾਬਾਦ!
ਚੌਧਰੀ ਮੁਰਦਾਬਾਦ!
ਬਿਕਰਮ ਚੌਧਰੀ ਮੁਰਦਾਬਾਦ! ਬਾਬੂ ਚੌਧਰੀ ਬਿਕਰਮ ਮੁਰਦਾਬਾਦ!
ਮੁਰਦਾਬਾਦ!
ਆ ਦੇਖੋ ਬਕਾਊ ਮਾਲ, ਚੌਧਰੀ ਬਕਾਊ ਮੁਰਦਾਬਾਦ! ਚੌਧਰੀ ਮੁਰਦਾਬਾਦ! ਚੌਧਰੀ ਮੁਰਦਾਬਾਦ! ਆ ਦੇਖੋ, ਭੇਜਿਆ ਚੌਧਰੀ ਨੇ।
ਭਾਜੀ, ਫੇਸ ਘੁਮਾ ਕੇ।
ਆ ਚੌਧਰੀ ਨੇ, ਆ ਦੇਖੋ, ਦੇਖੋ। ਆ ਜਿਹੜੇ, ਇੱਕ ਮਿੰਟ, ਇੱਕ ਮਿੰਟ। ਜਿਹੜੀਆਂ ਬੀਬੀਆਂ ਇਹਨਾਂ ਨੇ ਪੈਸੇ ਪਰ ਲੈਂਦੀਆਂ ਸੀਗੀਆਂ, ਉਹ ਸਾਰੀਆਂ ਭੱਜ ਗਈਆਂ, ਭੱਜ ਗਈਆਂ ਸਾਰੀਆਂ ਪੈਸੇ। ਚੌਧਰੀ ਮੁਰਦਾਬਾਦ!
ਚੌਧਰੀ ਪਰਿਵਾਰ ਮੁਰਦਾਬਾਦ!
ਬਿਕਰਮ ਚੌਧਰੀ ਮੁਰਦਾਬਾਦ!
ਮੁਰਦਾਬਾਦ!
ਮੁਰਦਾਬਾਦ! ਕਿੰਨੇ ਪੈਸੇ ਦਿੱਤੇ ਆ?
ਕੋਈ ਗੱਲ
ਆ ਦੇਖੋ, ਮੰਨ ਗਿਆ, ਮੰਨ ਗਿਆ,
ਮੰਨ ਗਿਆ,
ਚੌਧਰੀ ਮੁਰਦਾਬਾਦ!
ਸਾਰਾ ਫਰਾਡ ਜਾਂਦਾ।
ਬਿਕਰਮ ਚੌਧਰੀ, ਚੌਧਰੀ ਪਰਿਵਾਰ ਮੁਰਦਾਬਾਦ!
ਮੁਰਦਾਬਾਦ!
ਦੇਖੋ, ਬਕਾਊ ਮਾਲ, ਬਕਾਊ, ਬਕਾਊ ਮਾਲ, ਬਕਾਊ ਮਾਲ। ਕਦੇ ਕਿਧਰੇ, ਕਦੇ ਕਿਧਰੇ, ਕਦੇ ਕਿਧਰੇ।
ਚੌਧਰੀ, ਪਿੱਛੇ, ਪਿੱਛੇ ਆਓ ਯਾਰ। ਰਾਜਾ, ਪਿੱਛੇ, ਪਿੱਛੇ ਆਓ ਮਾੜਾ ਜਿਹਾ।
ਮੁੱਖ ਮੰਤਰੀ ਚੰਨੀ ਖੜੋ, ਹੁਣ ਕਾਹਦੇ ਭੱਜਦੇ ਹੋ? ਖੜੋ, ਹੁਣ ਕਾਹਦੇ ਭੱਜਦੇ ਹੋ? ਮੁਰਦਾਬਾਦ, ਮੁਰਦਾਬਾਦ!
ਕੀ ਕਹਿਣਾ ਚਾਹੁੰਦੇ ਅੱਜ?
ਇਹ ਦੇਖੋ ਜੀ।
ਕੀ ਨਾਂ ਤੁਹਾਡਾ?
ਬਿਕਰਮ ਦਾ ਆਪਣਾ ਕੋਈ ਸਟੈਂਡ ਨਹੀਂ ਆ ਚੌਧਰੀ ਪਰਿਵਾਰ ਦਾ। ਆਹ ਬੀਬੀਆਂ ਵਿਚਾਰੀਆਂ 5-500 ਰੁਪਏ ਦਿਹਾੜੀ ਨੂੰ ਭੇਜੀਆਂ।
ਖੜ ਜਾਓ, ਹਾਂ।
ਬਾਕੀ ਸਾਰੀ ਬੀਬੀਆਂ ਭੱਜ ਗਈਆਂ, ਇੱਕ ਆ ਵਿਚਾਰਾ ਐਨਕਾਂ ਲਾ ਕੇ ਭੇਜਤਾ।
ਹਾਂ।
ਚੌਧਰੀ ਸਾਹਿਬ ਨੇ ਐਨਕਾਂ ਲਾ ਕੇ ਭੇਜਤਾ। ਦੇਖੋ, ਤੁਹਾਡਾ ਬਿਕਰਮ ਵਿਕਾਊ, ਤੁਹਾਡਾ ਬਿਕਰਮ ਦਲ ਬਦਲੂ, ਦਲ ਬਦਲੂ, ਦਲ ਬਦਲੂ। ਚੌਧਰੀ ਪਰਿਵਾਰ ਦਲ ਬਦਲੂ, ਦਲ ਬਦਲੂ, ਦਲ ਬਦਲੂ।
ਸਾਡੇ ਹਲਕੇ ਦੀ ਜਿਹੜਾ ਸਾਨੂੰ ਇਹ ਹੈ ਕਿ ਜਿਹੜਾ ਸਾਡੇ ਹਲਕੇ ਦੀ
ਬਿਕਰਮ ਚੌਧਰੀ ਮੁਰਦਾਬਾਦ! ਮੁਰਦਾਬਾਦ! ਆ ਦੇਖੋ
ਬਿਕਰਮ ਕਦੋਂ ਗਿਆ? ਤੁਸੀਂ ਕਹਿੰਦੇ ਬਿਕਰਮ ਗਿਆ।
ਵਿਕਾਊ ਬਿਕਰਮ ਬੀਜੇਪੀ ਕਿਉਂ ਗਏ? ਜੇ ਹੈਗਾ ਖੜਦੇ ਪਾਰਟੀ ਨਾਲ, ਪਾਰਟੀ ਨਾਲ ਖੜਦੇ।
ਆ ਪੱਤਰਕਾਰ ਆ, ਪੱਤਰਕਾਰ ਆ।
ਖੜੇ ਆ।
ਤੂੰ ਪੱਤਰਕਾਰ ਆ?
ਕੌਣ?
ਤੂੰ।
ਪਹਿਲਾਂ
ਇਹਨੂੰ ਪਹਿਲਾਂ ਪਾਣੀ ਪਿਲਾਓ, ਪਾਣੀ ਪਿਲਾਓ।
ਅੱਛਾ, ਪਹਿਲਾਂ ਤਾਂ ਭਾਈ ਇਹ ਪਹਿਲਾਂ ਪੱਤਰਕਾਰ ਤਾਂ ਇਹ। ਹੁਣ ਇਹਨੇ ਛੱਡਤੀ।
ਪਾਣੀ ਪਿਲਾਓ, ਕਿਹੜਾ ਫੁੜਕ ਨਾ ਜਾਵੇ।
ਹੁਣ ਛੱਡਤੀ ਨੇ, ਪਹਿਲਾਂ ਪੱਤਰਕਾਰ ਆ।
ਉਹ ਪੀ ਲੈ ਯਾਰ।
ਪਾਣੀ ਪੀ ਲਾ ਉਹਦਾ। ਆ ਮਿੱਠਾ ਪਾਣੀ ਪੀ ਲੈ।
ਪਾਣੀ ਵੀ ਨਹੀਂ ਪੀਦਾ। ਨਾ, ਨਾ, ਨਾ।
ਤੈਨੂੰ ਲੂਣ ਨਹੀਂ ਪਿਲਾਉਣਾ, ਮਿੱਠਾ ਪਿਲਾਉਣਾ। ਆ ਲੂਣ ਨਹੀਂ ਪਿਲਾਉਣਾ, ਮਿੱਠਾ ਪਿਲਾਉਣਾ।
ਮਿੱਠਾ ਪਿਲਾ ਲੈਣਾ।
ਆਹੋ, ਲੂਣ ਨਹੀਂ ਪਿਲਾਉਣਾ।
ਉਹ ਬਿਕਰਮ ਦੂਈ ਪਿਲਾਉਂਦਾ ਇਹਨੂੰ ਸ਼ਾਮ ਨੂੰ।
ਉਹ ਤੈਂ ਟੱਪਦਾ।
ਕੌਣ?
ਪਕੜ ਆ ਯਾਰ।
ਸਰ, ਕੀ ਨਾਂ ਆ ਤੁਹਾਡਾ? ਇੱਥੇ ਚੰਨੀ ਸਾਹਿਬ ਦਾ ਅੱਜ ਪ੍ਰੋਗਰਾਮ ਸੀ, ਉਹਦੇ ਵਿੱਚ ਕੁਝ ਬੰਦੇ ਆ ਗਏ ਆ, ਬੁੜੀਆਂ ਆਈਆਂ, ਕੀ ਕਹਿਣਾ ਚਾਹੁੰਦੇ ਸੀ ਉਹ?
ਦੇਖੋ ਜੀ, ਉਹ ਵਿਚਾਰੀਆਂ, ਮੇਰਾ ਨਾਮ ਤਾਰਾ ਚੰਦ ਹੈ ਜੀ, ਉਹ ਬਜ਼ੁਰਗ ਸੀਗੇ ਮਾਤਾ ਹਨਾ, ਉਹਨਾਂ ਨੇ ਪਹਿਲਾਂ ਹੀ ਜਦੋਂ ਉਹਨਾਂ ਦਾ ਉਰੇ ਆ ਕੇ ਚੰਨੀ ਸਾਹਿਬ ਦਾ ਇੱਕ ਆਪਣੇ ਚੌਧਰੀ ਜਿਹੜੇ ਕਾਂਗਰਸ ਨੂੰ ਛੱਡ ਕੇ ਬੀਜੇਪੀ ਚ ਗਏ ਨੇ, ਪਰਿਵਾਰ ਇਹ ਸਾਰਾ ਹੀ, ਉਹਨਾਂ ਨੇ ਕੁਛ ਕੁ ਬੀਬੀਆਂ ਵਿਚਾਰੀਆਂ ਭੈਣਾਂ ਭੇਜੀਆਂ ਸੀਗੀਆਂ ਚੰਨੀ ਸਾਹਿਬ ਦਾ ਜਾਣ ਕੇ ਵਿਰੋਧ ਕਰਨੇ ਲਈ। ਔਰ ਉਹ ਬੀਬੀ ਵਿਚਾਰੀ ਜਾਣ ਲੱਗੀ ਸਾਨੂੰ ਕਹਿ ਵੀ ਗਈ, ਕਹਿੰਦੀ, "ਪੁੱਤ, ਸਾਡਾ ਕੋਈ ਕਸੂਰ ਨਹੀਂ ਹੈਗਾ ਵੀ ਅਸੀਂ ਤੇ ਆਪਣੀ ਦਿਹਾੜੀ ਲੈਣੀ ਆ, ਸਾਨੂੰ ਤਾਂ ਜਿਹੜਾ ਮਰਜ਼ੀ ਭੇਜ ਦਵੇ ਉਹ।"
ਮਤਲਬ ਕਹਿੰਦਾ ਵੀ ਦਿਹਾੜੀ ਤੇ ਆਉਣੀਆਂ ਗਈਆਂ ਬੀਬੀ।
ਬਿਲਕੁਲ, ਉਹ ਖੜੀਆਂ ਉੱਥੇ, ਤੁਹਾਨੂੰ ਮੈਂ ਦਿਖਾਉਣਾ, ਮੇਰੇ ਨਾਲ ਚੱਲੋ ਤੁਸੀਂ। ਉੱਥੇ ਉਹਨਾਂ ਦਾ ਕੋਈ ਸ਼ਾਇਦ ਪੀਏ ਵੀ ਖੜਾ।
ਹਾਂ, ਹਾਂ।
ਹਾਂਜੀ, ਉਹ ਟੈਂਪੂ 'ਚ ਬਹਿ ਕੇ ਉੱਥੇ ਉਹਨਾਂ ਨੂੰ ਪੈਸੇ ਪੂਸੇ ਦੇ ਰਹੇ ਆ ਜੀ ਉਹ। ਹਾਂਜੀ, ਹਾਂਜੀ, ਹਾਂਜੀ।
ਉਹ ਵਿਰੋਧ ਕਰਨ ਆਈਆਂ ਚੰਨੀ ਸਾਹਿਬ ਦੀ?
ਨਹੀਂ, ਨਹੀਂ, ਉਹ ਵਿਰੋਧ ਨਹੀਂ ਕਰਨ ਆਈਆਂ, ਉਹ ਤਾਂ ਇੱਕ ਵਿਚਾਰੀ ਦਿਹਾੜੀ ਪਰ ਆਈਆਂ ਨੇ, ਉਹਨਾਂ ਦੇ ਤਾਂ ਬੀਬੀਆਂ ਦਾ ਜੋ ਮਰਜ਼ੀ ਕਰਾ ਲਓ ਵਿਚਾਰੀ ਭੈਣਾਂ ਤੋਂ।
ਕੋਈ ਸ਼ਹਿ ਕਰਨੇ ਵਾਲਾ ਵੀ ਨਾਲ ਆਏ, ਸ਼ਹਿ ਦੇਣੇ ਵਾਲੇ?
ਉਹ ਸ਼ਾਇਦ ਉੱਥੇ ਕਹਿੰਦੇ, ਮੈਂ ਸੁਣਨੇ ਚ ਆਇਆ ਵੀ ਸ਼ਾਇਦ ਕੋਈ ਬਿਕਰਮ ਜੀ ਦਾ ਕੋਈ ਪੀਏ ਪੂਏ ਖੜਾ ਜੀ ਉਹਨਾਂ ਕੋਲ। ਜੇ ਤੁਸੀਂ ਕਹਿੰਦੇ ਹੋ ਤੁਹਾਨੂੰ ਹੁਣੀ ਦਿਖਾ ਲੈ ਚੱਲਦਾ।
ਓਕੇ, ਓਕੇ। ਕੀ ਚੱਲ ਗਏ ਵਾਪਸੀ ਹੁਣ?
ਹਾਂਜੀ, ਮੈਂ ਦਿਖਾਉਣਾ, ਉੱਥੇ ਖੜਾ, ਮੈਂ ਹੁਣੀ ਦੇਖ ਕੇ ਆਇਆ ਜੀ ਉਹਨਾਂ ਨੂੰ।
ਚੱਲ ਗਏ ਆਪਣੇ ਵਾਪਸੀ ਹੁਣ?
ਹਾਂਜੀ, ਉਹ ਚਲੇ ਗਏ ਵਾਪਸ, ਕਿਉਂਕਿ ਉਹਨਾਂ ਨੂੰ ਜਵਾਬ ਚੰਗਾ ਮਿਲਿਆ।
ਜਿੱਦਾਂ ਚੰਨੀ ਸਾਹਿਬ ਦੀ ਰੈਲੀ ਦੇ ਵਿੱਚ ਉਹ ਕੋਈ ਪ੍ਰੋਬਲਮ ਖੜੀ ਕਰਨਾ ਚਾਹੁੰਦੇ ਸੀ?
ਦੇਖੋ ਜੀ, ਪ੍ਰੋਬਲਮ ਤਾਂ ਕੋਈ ਵੀ ਨਹੀਂ ਖੜੀ ਹੋਣੀ ਹੈਗੀ, ਸਾਰਾ ਜਲੰਧਰ ਚੰਨੀ ਸਾਹਿਬ ਦੇ ਨਾਲ ਆ। ਇਹ ਤਾਂ ਮੈਂਟਲੀ ਸਥਿਤੀ ਚੌਧਰੀ ਸਾਹਿਬ ਦੀ ਆਪਣੀ ਕੰਟਰੋਲ 'ਚ ਨਹੀਂ ਹੈਗੀ, ਉਹਨਾਂ ਨੂੰ ਇਹ ਹੋ ਗਿਆ ਵੀ ਬਣ ਕੀ ਰਿਹਾ ਇਹ। ਸਾਰਾ ਜਲੰਧਰ ਚੰਨੀ ਸਾਹਿਬ ਦੇ ਨਾਲ, ਚਾਰੇ ਪੰਜੇ ਹਲਕੇ ਚੰਨੀ ਸਾਹਿਬ ਨਾਲ। ਅੱਜ ਤੁਸੀਂ ਦੇਖੋ ਤੇ ਪ੍ਰੋਗਰਾਮ ਆ, 200, 250, 300 ਗੱਡੀ ਹਲਕੇ 'ਚੋਂ ਆਈ ਵੀ ਆ ਜੀ। ਇਸ ਜਲੰਧਰ ਲੋਕ ਸਭਾ ਸੀਟ ਦੇ ਜੋ ਹਲਕੇ ਪੈਂਦੇ ਨੇ, 200-300 ਗੱਡੀ ਉਰੇ ਆਈ ਵੀ ਆ। ਚੌਧਰੀ ਸਾਹਿਬ ਦਾ ਆਪਣਾ ਮੈਂਟਲੀ ਦਿਮਾਗ ਸਥਿਤੀ ਉਹਦੀ ਕੁਝ ਠੀਕ ਨਹੀਂ ਆ, ਉਸ ਕਰਕੇ ਹੁਣ ਜੋ ਪੁੱਠਾ ਸਿੱਧਾ ਸੋਚ ਰਹੇ ਆ, ਉਹ ਕਰ ਰਹੇ ਨੇ ਉਹ।